ਆਪਣੇ ਹਾਸਿਆਂ ਨਾਲ ਹਸਾਉਣ ਵਾਲਾ ਉਹ ਕਲਾਕਾਰ ਜਿਹਨੇ ਹਰ ਪੰਜਾਬੀ ਫਿਲਮ 'ਚ ਐਸਾ ਕੰਮ ਕੀਤਾ, ਐਸਾ ਕਿਰਦਾਰ ਨਿਭਾਇਆ ਜੋ ਅੱਜ ਤੱਕ ਯਾਦਗਾਰ ਹੈ। ਉਹ ਕਲਾਕਾਰ ਨੇ ਆਪਣੀ ਸ਼ੁਰੂਆਤ ਕੀਤੀ ਸੀ ਸੰਨ 90 ਤੋਂ, ਜਦੋਂ ਛਣਕਾਟਿਆਂ ਦਾ ਦੌਰ ਸੀ। ਛਣਕਾਟਾ 94, 95, 96 ਇਸ ਤਰ੍ਹਾਂ ਦੀਆਂ ਕੈਸਟਾਂ ਲੈ ਕੇ ਉਹ ਆਏ। ਉਹ ਨੇ ਜਸਵਿੰਦਰ ਭੱਲਾ ਜੀ, ਜੋ ਅੱਜ ਇਸ ਦੁਨੀਆ 'ਚ ਆਪਣੇ ਵਿੱਚ ਨਹੀਂ ਰਹੇ। ਜਸਵਿੰਦਰ ਭੱਲਾ ਜੀ ਦਾ 65 ਸਾਲ ਦੀ ਉਮਰ 'ਚ ਦੇਹਾਂਤ ਹੋ ਗਿਆ ਤੇ ਸੁਣਨ 'ਚ ਆਇਆ ਕਿ ਜਸਵਿੰਦਰ ਭੱਲਾ ਜੀ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਸੀ ਤੇ ਮੋਹਾਲੀ ਦੇ ਫੋਰਟਿਸ ਹਸਪੀਟਲ 'ਚ ਐਡਮਿਟ ਸੀ ਤੇ ਐਡਮਿਟ ਹੋਣ ਤੋਂ ਬਾਅਦ ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਸੀ, ਜਿਸ ਹਿਸਾਬ ਨਾਲ ਆਪਾਂ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਫੋਟੋਜ਼ ਦੇਖ ਰਹੇ ਹਾਂ। ਜਸਵਿੰਦਰ ਭੱਲਾ ਜੀ ਦੀ ਜੋ ਫੋਟੋ ਤੁਸੀਂ ਨਾਲ ਸਕਰੀਨ ਤੇ ਦੇਖ ਰਹੇ ਹੋ, ਉਹ ਦੇਖ ਕੇ ਤਾਂ ਪਛਾਣ ਹੀ ਨਹੀਂ ਹੁੰਦਾ ਕਿ ਜਸਵਿੰਦਰ ਭੱਲਾ ਜੀ ਇਹੀ ਨੇ। ਤੇ ਜਿਵੇਂ ਦੀ ਟੌਰ ਕੱਢ ਕੇ ਉਹ ਪੰਜਾਬੀ ਫਿਲਮਾਂ 'ਚ ਆਉਂਦੇ ਸੀ, ਜਿਵੇਂ ਦੀ ਟੌਰ ਕੱਢ ਕੇ ਉਹ ਆਪਾਂ ਨੂੰ ਸਕਰੀਨ ਤੇ ਦਿਖਦੇ ਸੀ, ਉਹ ਫੋਟੋ ਦੇਖ ਕੇ ਤਾਂ ਪਛਾਣ ਹੀ ਨਹੀਂ ਆਪਾਂ ਸਕਦੇ ਕਿ ਇਹ ਜਸਵਿੰਦਰ ਭੱਲਾ ਜੀ ਨੇ। ਪਰ ਜਦੋਂ ਕਿਸੇ ਦਾ ਵੀ ਅੰਤ ਆਉਣਾ, ਆਪਣੇ ਸਾਰਿਆਂ ਦਾ ਅੰਤ ਆਉਣਾ, ਤਾਂ ਆਪਾਂ ਨੂੰ ਕਿਸੇ ਨੂੰ ਨਹੀਂ ਪਤਾ ਉਹ ਅੰਤ ਹੋਣਾ ਕਿਵੇਂ ਦਾ। ਤੇ ਜਸਵਿੰਦਰ ਭੱਲਾ ਜੀ ਜੋ 65 ਸਾਲ ਦੀ ਉਮਰ 'ਚ ਇਸ ਦੁਨੀਆ ਤੋਂ ਚਲੇ ਗਏ, ਉਹਨਾਂ ਦੇ ਨਾਮ ਇੰਨੇ ਜ਼ਿਆਦਾ ਰਿਕਾਰਡ ਬੋਲਦੇ ਆ, ਜੋ ਹਰ ਆਰਟਿਸਟ ਚਾਹੁੰਦਾ ਕਿ ਮੇਰੇ ਨਾਂ ਐਵੇਂ ਦੇ ਰਿਕਾਰਡ ਹੋਣ। ਜੋ ਹੁਣ ਤੱਕ ਆਪਾਂ ਨੂੰ ਨਿਊਜ਼ ਮਿਲੀਆਂ, ਉਹਨਾਂ ਰਾਹੀਂ ਇਹ ਪਤਾ ਲੱਗਦਾ ਕਿ ਜਸਵਿੰਦਰ ਭੱਲਾ ਜੀ ਨੂੰ ਬ੍ਰੇਨ ਸਟ੍ਰੋਕ ਆਇਆ ਸੀ ਤੇ ਜਦੋਂ ਬ੍ਰੇਨ ਸਟ੍ਰੋਕ ਆਇਆ, ਉਸ ਤੋਂ ਬਾਅਦ ਡਾਕਟਰਾਂ ਨੇ ਕਿਹਾ ਸੀ ਕਿ ਭੱਲਾ ਸਾਹਿਬ ਦੇ ਬ੍ਰੇਨ 'ਚ ਕਾਫੀ ਜ਼ਿਆਦਾ ਬਲੀਡਿੰਗ ਹੋ ਚੁੱਕੀ ਹੈ। ਇਸੇ ਕਰਕੇ 22 ਅਗਸਤ ਸਵੇਰੇ 4 ਵਜੇ ਦੱਸਿਆ ਗਿਆ ਕਿ ਭੱਲਾ ਸਾਹਿਬ ਦੀ ਉਸ ਹਸਪੀਟਲ 'ਚ ਡੈਥ ਹੋ ਜਾਂਦੀ ਹੈ। ਤੇ ਇਹ ਜੋ ਘਾਟਾ ਪਿਆ ਪੂਰੀ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ, ਉਹਦੇ ਨਾਲ ਨਾਲ ਜਸਵਿੰਦਰ ਭੱਲਾ ਸਾਹਿਬ ਨੂੰ ਚਾਹੁਣ ਵਾਲਿਆਂ ਲਈ ਵੀ ਇਹ ਬਹੁਤ ਵੱਡਾ ਦੁੱਖ ਹੈ, ਜੋ ਸ਼ਾਇਦ ਅੱਜ ਤੱਕ ਉਹਨਾਂ ਨੂੰ ਮਿਲੇ ਹੀ ਨਹੀਂ। ਤੇ ਜਸਵਿੰਦਰ ਭੱਲਾ ਸਾਹਿਬ ਦੇ ਇਸ ਦੁਨੀਆ ਤੋਂ ਜਾਣ ਦਾ ਦੁੱਖ ਜੋ ਉਹਨਾਂ ਦੇ ਪਰਿਵਾਰ ਨੂੰ ਹੈ, ਉਹ ਸ਼ਾਇਦ ਹੀ ਕੋਈ ਸਮਝ ਸਕਦਾ ਹੈ। ਤਾਂ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਕਿ ਜਸਵਿੰਦਰ ਭੱਲਾ ਸਾਹਿਬ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਭੱਲਾ ਸਾਹਿਬ ਆਪਣੀ ਐਕਟਿੰਗ ਨਾਲ ਤਾਂ ਆਪਣੇ ਦਿਲਾਂ 'ਚ ਰਹਿਣਗੇ ਹੀ ਰਹਿਣਗੇ। ਉਹਨਾਂ ਦੇ ਜੋ ਫਿਲਮਾਂ 'ਚ ਡਾਇਲੋਗ ਸੀ, ਉਹ ਡਾਇਲੋਗ ਫਿਲਮਾਂ ਨਾਲੋਂ ਜ਼ਿਆਦਾ ਮਸ਼ਹੂਰ ਹੋਏ, ਜਿਵੇਂ ਗੰਦੀ ਔਲਾਦ ਨਾ ਮਜ਼ਾ ਨਾ ਸਵਾਦ, ਸਹੇਲੀ ਤੇ ਹਵੇਲੀ ਐਨੀ ਛੇਤੀ ਨਹੀਂ ਬਣਦੀ, ਤੇ ਬਿੰਨੂ ਢਿੱਲੋਂ ਨੂੰ ਆਪਣੀ ਫਿਲਮ ਦੇ ਕਿਰਦਾਰ 'ਚ ਕਹਿਣਾ ਕਿ ਆਹ ਜੀਭ ਚੂਰਨ ਚੱਟਣ ਲਈ ਰੱਖੀ ਆ। ਐਸੇ ਕਰਕੇ ਹੀ ਸਭ ਲਈ ਭੱਲਾ ਸਾਹਿਬ ਦਾ ਇਸ ਦੁਨੀਆ ਤੋਂ ਜਾਣਾ ਬਹੁਤ ਜ਼ਿਆਦਾ ਸ਼ੌਕਿੰਗ ਹੈ। ਤੁਸੀਂ ਵੀ ਆਪਣੇ ਕਮੈਂਟ ਇਸ ਵੀਡੀਓ ਦੇ ਥੱਲੇ ਕਰ ਸਕਦੇ ਹੋ।